ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਆਪਾਂ ਪ੍ਰਸ਼ਾਦੇ ਆਲੂ ਵਾਲੇ ਪਰੌਂਠੇ ਆਏ ਖਾ। ਤੇ ਹੁਣ ਆਪਾਂ ਕਰੀਏ ਜੀ ਸਾਗ ਦੀ ਤਿਆਰੀ। ਆ ਆਪਾਂ ਲਿਆ ਭਾਈ ਕੋ ਸਾਗ, ਆਵੇ ਬਾਥੂ ਤੇ ਨਾਲ ਦੂਜਾ ਪਾਲਕ। ਮੇਥੀ ਨਹੀਂ ਲਈ, ਮੇਥੀ ਚੀਰੀ ਥੋੜੀ ਕੁ ਹੈਗੀ, ਮੈਂ ਕਿਹਾ ਉਹ ਪਾ ਦਾਂਗੇ। ਤੇ ਸਾਗ ਬਹੁਤ ਸੋਹਣੀਆਂ ਵੇ, ਗੰਦਲਾਂ ਨਿੱਕੀਆਂ ਨਿੱਕੀਆਂ ਗੁੱਥੀਆਂ ਬੱਧੀਆਂ, ਵੇਖੋ। ਇੰਨਾ ਵਾਧੂ ਆ। ਇਹ ਜਿਹੜਾ ਕੋਈ ਇੱਕ ਅੱਧਾ ਪੱਤਾ ਫਾਲਤੂ ਲਾਉਣ ਵਾਲਾ ਉਹ ਲਾ ਦਿੰਨੇ ਆ, ਬਾਕੀ ਆਪਾਂ ਚੀਰ ਕੇ ਧਰ ਕੇ ਤੇ ਹੋਈਏ ਵਿਹਲੇ। ਤੇ ਚਲੋ ਜੀ, ਬਣਾਈਏ ਸਾਗ, ਸਾਰੇ ਰਲ ਮਿਲ ਕੇ ਖਾਈਏ ਭੈਣ ਭਰਾ। ਬਾਥੂ ਪਾ ਕੇ ਸਾਗ ਬਣਾਈਏ, ਬਾਥੂ ਪਾ ਕੇ ਸਾਗ। ਹੂੰ। ਤੇ ਚਲੋ ਇੱਧਰ ਬਾਲਟੀ ਭਰ ਲਈ ਪਾਣੀ ਦੀ, ਵਿੱਚ ਮਧਣਾ, ਮੈਂ ਨਾਲੇ ਮਧਣਾ ਧੋ ਲੈਂਦੇ ਆ ਤੇ ਨਾਲੇ ਆਪਾਂ ਸਾਗ ਧੋ ਕੇ ਰੱਖ ਦਿੰਦੇ। ਤੇ ਉਧਰੋਂ ਮੈਂ ਉਧਰ ਆਵੇ ਅੱਗ ਬਾਲ ਕੇ ਚੁੱਲ੍ਹੇ 'ਚ ਬਾਲਟਾ ਰੱਖ ਕੇ ਲਾਗੇ ਆਈ, ਮੈਂ ਕਿਹਾ ਸਵਾਹ ਕੱਢ, ਅੱਗ ਬਾਲ ਕੇ ਤੇ ਪਾਣੀ ਧਰੀਏ, ਨਾਲ ਨਾਲ ਚੀਰ ਕੇ ਪਾ ਦਾਂਗੇ। ਤੇ ਚਲੋ ਜੀ, ਧੁੱਪ ਲੱਗ ਗਈ ਮਾੜੀ ਜੀ, ਲਾਈਟ ਅੱਜ ਆਉਂਦੀ ਨਹੀਂ, ਕੱਪੜੇ ਧੋਣੇ ਨਹੀਂ ਆ, ਲਾਈਟ ਦਾ ਅੱਜ ਕੱਟ ਵਾ। ਤੇ ਆਪਾਂ ਮੈਂ ਕਿਹਾ ਸਾਗ ਹੀ ਧਰ ਲੈਂਦੇ, ਲਾਹ ਲੈ ਲਗੇ। ਪਹਿਲਾਂ ਤਾਂ ਇਰਾਦਾ ਸੀ ਨਹੀਂ, ਮੈਂ ਬਹਿ ਗਈ ਸੀ ਰਜਾਈ 'ਚ, ਫਿਰ ਮੈਂ ਬਾਹਰ ਨਿਕਲੀ ਤੇ ਸੂਰਜ ਵੀ ਨਿਕਲ ਆਇਆ, ਭਾਈ ਵੀ ਆ ਗਿਆ। ਮੈਂ ਕਿਹਾ ਚੱਲ ਧਰ ਹੀ ਲੈਂਦੇ। ਚਲੋ ਜੀ, ਆਪਾਂ ਧਰੀਏ ਸਾਗ, ਫਿਰ ਆਪਾਂ ਮਿਲਦੇ ਹਾਂ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿੱਦਾਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਉੱਦਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਸੋਹਣੇ ਸੋਹਣੇ ਕਮੈਂਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਚਲੋ ਜੀ, ਆਪਾਂ ਬਣਾਉਂਦੇ ਸਾਗ, ਮਿਲਦੇ ਫਿਰ, ਚੀਰ ਲਗੇ, ਨਾਲ ਨਾਲ ਅੱਗ ਬਾਲ ਕੇ ਪਾਈ ਜਾਵਾਂਗੇ। ਲਓ ਜੀ, ਆਪਾਂ ਇੱਧਰ ਆਵੇ ਧਰੀਏ ਸਾਗ। ਆ ਵੇਖੋ ਬਾਥੂ, ਪਾਲਕ ਤੇ ਸਾਗ। ਤੇ ਆਪ ਮੈਂ ਪਤੀਲਾ ਪਤੂਲਾ ਵੀ ਤਿਆਰ ਕਰ ਲਿਆ ਸਮਾਨ ਸਾਰਾ। ਤੇ ਆ ਕੁੰਡੇ ਦੇ ਵਿੱਚ ਅਦਰਕ ਤੇ ਮਿਰਚਾਂ ਤੇ ਆਵੇ ਲਸਣ, ਉਹਨੂੰ ਛਿੱਲ ਕੇ ਪਾਉਂਦੇ ਆ ਨਾਲ। ਫਿਰ ਇੱਕ ਵਾਰੀ ਸਾਗ ਚੀਰ ਕੇ ਪਾ ਦਈਏ, ਫਿਰ ਬੈਠੇ ਬੈਠੇ ਇਹਨੂੰ ਕੁੱਟ ਕੇ ਨਾਲ ਨਾਲ ਪਾ ਲਾਂਗੇ, ਨਾਲ ਸਾਗ ਰਿੱਝੀ ਜਾਊ। ਤੇ ਅੱਗ ਗਈ ਬਲ। ਮੈਂ ਕਿਹਾ ਪਹਿਲਾਂ ਨਿੱਕੀ ਜਿਹੀ ਲੱਕੜ ਲਾਉਂਦੇ ਆ, ਫਿਰ ਵੱਡੀ ਲੱਕੜ ਲਾਉਂਦੇ ਆ। ਚੁੱਲ੍ਹੇ ਦਾ ਨਜ਼ਾਰਾ ਸਾਗ ਦਾ ਵੱਖਰਾ ਹੀ। ਕਿੰਨੇ ਦਿਨ ਹੋ ਗਏ ਸੀ ਤੇ ਅੱਜ ਹੁਣ ਮੈਂ ਕਿਹਾ ਧਰਨਾ ਹੀ ਧਰਨਾ ਵਾ, ਕੱਪੜੇ ਨੀ ਧੋਣੇ ਤਾਂ ਕਰਕੇ। ਆਹ ਇੱਕ ਮੂਲੀ ਲਿਆਈ, ਇਹਨੂੰ ਛਿੱਲ ਕੇ ਤੇ ਇਹਨੂੰ ਚੀਰ ਕੇ ਟੁਕੜੇ ਟੁਕੜੇ ਕਰਕੇ ਪਾਉਣੇ ਨਾਲ ਸਾਗ ਦੇ ਵਿੱਚ। ਇਹਨੇ ਮੂਲੀ ਪਾਈਏ ਨਾ, ਇਹਦੇ ਪੱਤੇ ਨਹੀਂ ਹੈਗੇ ਵੈਸੇ, ਪੱਤਿਆਂ ਸਮੇਤ ਪਵੇ ਤੇ ਹੋਰ ਵੀ ਵਧੀਆ ਵਾ, ਗੈਸ ਨਹੀਂ ਬਣਦੀ। ਤੁਸੀਂ ਵੀ ਜਦੋਂ ਸਾਗ ਬਣਾਇਆ ਮੂਲੀ ਜ਼ਰੂਰ ਵਿੱਚ ਪਾਇਓ, ਕੋਈ ਗੱਲ ਨਹੀਂ ਆ, ਇਹ ਕੋਈ ਮਾੜੀ ਚੀਜ਼ ਨਹੀਂ ਗੀ। ਚਲੋ ਜੀ, ਮੈਂ ਧਰਾਂ ਪਤੀਲਾ ਤੇ ਇੱਕ ਵਾਰੀ ਅੱਗ ਕਰਾਂ ਸੂਤਰ ਵੀ ਅੱਗ ਧੂੰਆਂ ਜਿਹਾ ਧੁਖ ਗਿਆ, ਇੱਕ ਦੋ ਵਾਰੀ ਬਾਲ ਲਗੇ, ਬਲਦੀ ਰਹੂਗਾ। ਧੁੱਪ ਵੀ ਬਹੁਤ ਸੋਹਣੀ ਲੱਗ ਗਈ ਆ। ਤੇ ਲਿਆਓ ਮੈਂ ਦਵਾ ਦਵਾ ਸਾਗ ਚੀਰ ਕੇ ਪਾ ਲਾਂ, ਆਪਾਂ ਧਰ ਲਗੇ, ਫਿਰ ਮਿਲਦੇ ਹਾਂ ਆਪਾਂ। ਵੇਖੋ ਸਾਗ ਆਪਣਾ ਰਿੱਝੀ ਜਾਂਦਾ ਜੋਰਾਂ ਸ਼ੋਰਾਂ 'ਚ ਆਵੇ, ਭਾਂਡਾ ਸ਼ਾਂਡਾ ਧੋ ਧਾ ਕੇ ਰੱਖਤੇ ਆ। ਤੇ ਅੱਗ ਬਲਣ ਡਈ ਆ ਵੀ, ਲੱਕੜ ਲਾਤੀ ਹੁਣ ਆਪਾਂ। ਤੇ ਚਲੋ ਜੀ, ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੜੀ ਹਵਾ ਵਗਦੀ, ਹਵਾ ਬੜੀ ਵਗਦੀ, ਪਰ ਉੱਦਾਂ ਇੱਥੇ ਖੁੱਲ੍ਹਾ ਵਾ ਵੇ। ਉਧਰ ਨਾਲ ਆਪਾਂ ਪਲਾਈ ਦੇਤੀ ਜਿਹੜੀ ਚੁੱਲ੍ਹੇ ਤੇ ਦਿੰਦੇ ਹੁੰਦੇ ਆ ਕਿ ਮੀਂਹ ਕਣੀ ਨਾ ਆਵੇ। ਆ ਲਓ ਜੀ, ਆ ਵੇਖੋ, ਨਾਲ ਆਪਾਂ ਚੀਰ ਕੇ ਪਾਤੀ ਮੂਲੀ, ਨਾਲ ਥੋੜ੍ਹੀ ਕੁ ਪਾਤੀ ਹਲਦੀ, ਕਿਉਂਕਿ ਇਹਦੇ ਨਾਲ ਗੈਸ ਨਹੀਂ ਬਣਦੀ। ਜੇ ਪੱਤੇ ਨਾਲ ਹੁੰਦੇ ਮੂਲੀ ਦੇ ਤੇ ਹੋਰ ਵੀ ਵਧੀਆ ਸੀ, ਇਹ ਇਕੱਲੀਆਂ ਮੂਲੀਆਂ ਹੀ ਸੀ, ਮੈਂ ਉਹ ਚੀਰ ਕੇ ਪਾਤੀ। ਗਾਂਹ ਜਦੋਂ ਧਰਿਆ ਫਿਰ ਭਾਈ ਕੋਲੋਂ ਨਾਲ ਹੀ ਪੱਤੇ ਵਾਲੀ ਇੱਕ ਮੂਲੀ ਲੈ ਲਾਂਗੇ, ਇੱਕ ਪਾ ਲਈਏ, ਦੋ ਪਾ ਲਈਏ, ਉਹ ਨਹੀਂ ਕੋਈ ਗੱਲ। ਮੂਲੀ ਦਾ ਕੋਈ ਵਿਗੜਾ ਨਹੀਂ, ਗੈਸ ਨਹੀਂ ਬਣਦੀ, ਨਾਲੇ ਉਂਝ ਵਧੀਆ, ਗੈਸ ਤੇਜ਼ਾਬ ਸਭ ਭਜਾਉਂਦੀ ਆ। ਚਲੋ ਜੀ, ਹੁਣ ਆਪਾਂ ਹੌਲੀ ਹੌਲੀ ਸਾਗ ਰਿੰਨ੍ਹਦੇ ਹਾਂ, ਨਾਲੇ ਆਪਾਂ ਧੁੱਪੇ ਬੈਠੇ ਹਾਂ। ਬਣੇ ਰਹੋ ਵੀਡੀਓ ਦੇ ਨਾਲ ਮੇਰੇ ਸਭ ਭੈਣ ਭਰਾ। ਸਾਗ ਆਪਣਾ ਵੇਖੋ ਜੀ ਬਣ ਡਿਆ। ਚਾਹ ਆਪਾਂ ਪੀ ਲਈ ਆ। ਵੇਖੋ ਸਾਗ ਆਵੇ ਘੋਲ ਘੋਲ ਕੇ ਖੱਟਾ। ਮੈਂ ਕਿਹਾ ਜਿੰਨਾ ਕੁ ਪਾਣੀ ਪਾਉਣਾ ਪਾ ਦਈਏ, ਮੁੜ ਮੁੜ ਕੇ ਤੱਤਾ ਠੰਡਾ ਪਾਣੀ, ਵੈਸੇ ਤਾਂ ਪਾਣੀ ਮੈਂ ਤੱਤਾ ਹੀ ਕਰਕੇ ਪਾਉਂਦੀ ਆ। ਵੇਖ ਲਓ ਖੱਟਾ। ਚੱਲ ਹੁਣ ਮੈਂ ਲੈ ਆਈ ਹਾਂ ਤੜਕੇ ਦਾ ਸਮਾਨ, ਧਨੀਆ ਤੇ ਘਿਓ ਰਿਫਾਇੰਡ ਪਾ ਲਿਆਈ ਆ, ਦੂਜਾ ਤੇਲ ਕੌੜਾ ਕੜਾਹੀ 'ਚ, ਤੇ ਫਿਰ ਆਪਾਂ ਤੜਕਾ ਲਾਉਂਦੇ ਹਾਂ। ਚਲੋ ਜੀ, ਆਵੇ ਆਪਾਂ ਝਾੜੂ ਝੂੜੂ ਲਾ ਕੇ ਤੇ ਸਫਾਈ ਸਾਰੀ ਕਰਤੀ ਆ। ਤੇ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਤੇ ਅਦਰਕ ਲਸਣ ਉਹ ਕੁੱਟ ਕੇ ਆਪਾਂ ਪਾਤਾ, ਤੇ ਨਾਲ ਪਾਤੀ ਚੀਰ ਕੇ ਮੂਲੀ ਤੇ ਥੋੜ੍ਹੀ ਜਿਹੀ ਹਲਦੀ, ਕਿ ਗੈਸ ਨਹੀਂ ਬਣਦੀ, ਗੈਸ ਤੇਜ਼ਾਬ ਦਾ ਇਲਾਜ। ਤੁਸੀਂ ਵੀ ਭੈਣਾਂ ਜਦੋਂ ਸਾਗ ਬਣਾਓਗੀਆਂ ਵਿੱਚ ਇੱਕ ਪੱਤਿਆਂ ਸਮੇਤ ਮੂਲੀ, ਜਿਨ੍ਹਾਂ ਦੇ ਘਰ ਦਾ ਸਾਗ ਬੀਬੀਆਂ ਤੋੜਦੀਆਂ, ਉਹਦੇ ਉਦੋਂ ਨਾਲ ਮੂਲੀਆਂ ਇੱਕ ਜਾਂ ਦੋ ਪੁੱਟ ਲਿਆਓ, ਜੇ ਦੋ ਵੀ ਪਾ ਦਾਂਗੇ ਕੋਈ ਵਿਗੜਾ ਨਹੀਂ, ਕੋਈ ਗੱਲ ਨਹੀਂ। ਗੈਸ ਤੇਜ਼ਾਬ ਦਾ ਇਲਾਜ ਜੀ, ਮਾਸਾ ਕੁ ਹਲਦੀ ਪਾ ਦਿਓ, ਅੱਧਾ ਕੁ ਚਮਚਾ, ਤੇ ਨਾਲ ਦੋ ਮੂਲੀਆਂ ਪੱਤਿਆਂ ਸਮੇਤ ਪਾ ਦਿਓ, ਬਹੁਤ ਵਧੀਆ। ਵੇਖਿਓ ਤੁਸੀਂ, ਜਿੱਦਾਂ ਮਰਜ਼ੀ ਸਾਗ ਖਾਓ। ਤੇ ਬਾਕੀ ਜੇ ਮੁੱਲ ਲੈਣਾ ਤਾਂ ਤਾਂ ਵੀ ਜਦੋਂ ਮੁੱਲ ਸਾਗ ਲੈਣਾ ਨਾਲ ਦੋ ਮੂਲੀਆਂ ਲੈ ਲਓ ਪੱਤਿਆਂ ਸਮੇਤ। ਹੁਣ ਤੇ ਭਾਈ ਪੱਤਿਆਂ ਸਮੇਤ ਹੀ ਦਿੰਦੇ ਆ। ਆਵੇ ਉਹਦਾ ਅੱਗ ਨਹੀਂ ਸੂਤਰ ਆਉਂਦੀ, ਚਮਟਾ ਲੱਭਦਾ ਨਹੀਂ, ਰੱਖਿਆ ਤੇ ਸਭ ਕੁਛ ਹੀ ਆ। ਵਾਹਿਗੁਰੂ, ਇਹਦੇ ਨਾਲ ਸੂਤਰ ਆ ਜਾਂਦੀ ਹੈ। ਕੋਈ ਨਹੀਂ, ਹੁਣ ਬਣ ਜੇ ਸਾਗ, ਹੌਲੀ ਹੌਲੀ ਫਿਰ ਪਾਉਂਦੇ ਅੱਲਣ, ਫਿਰ ਨਾਲ ਤੜਕਾ ਭੁੰਨ ਲੈਂਦੇ। ਅੱਗ ਬਲਣ ਡਈ ਆ। ਚਲੋ ਜੀ, ਆਪਾਂ ਫਿਰ ਪਾਉਂਦੇ ਅੱਲਣ ਤੇ ਨਾਲੇ ਆਪਾਂ ਤੜਕਾ ਭੁੰਨਦੇ। ਬਣੇ ਰਹੋ ਮੇਰੇ ਭੈਣ ਭਰਾ ਸਾਰੇ ਵੀਡੀਓ ਨਾਲ, ਆਨੰਦ ਮਾਣੋ ਜੀ। ਜੀ ਇੱਧਰ ਆਪਾਂ ਧਰਤਾ ਤੜਕਾ, ਵੇਖੋ ਆਹ ਪਾਉਣਾ ਧਨੀਆ ਪੱਤੇ ਤੋੜ ਕੇ। ਇੱਧਰ ਆਉਣਾ ਵੀ ਸਾਗ 'ਚ ਪਾਈਏ ਅੱਲਣ। ਆ ਵੇਖੋ ਸਾਗ, ਆਹ ਵੇਖੋ ਖੱਟਾ ਘੋਲ ਘੋਲ ਤੇ ਨਾਲ ਨਾਲ ਪਾ ਲਗੇ ਹਲਦਣ, ਨਾਲੇ ਉਧਰ ਤੜਕਾ ਆਵੇ ਧਰਿਆ ਤੜਕਾ। ਉਹ ਪਿਆਜ਼ ਧੋਤੇ ਆ, ਬਸ ਇਕੱਲੇ ਪਿਆਜ਼ ਹੀ ਪਾਉਣੇ ਕਿਉਂਕਿ ਅਦਰਕ, ਲਸਣ ਤੇ ਹਰੀ ਮਿਰਚ ਜਿਹੜੀ ਨਾ ਉਹ ਆਪਾਂ ਪਾਤੀ ਆ। ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ ਮਹਾਰਾਜ, ਇੱਜ਼ਤ ਪਾਤੀ ਰੱਖੀ ਦਾਤਿਆ। ਲਓ ਜੀ, ਜਿੱਦਾਂ ਜਿੱਦਾਂ ਆਪਾਂ ਅਲਣ ਪਾਈ ਜਾਵਾਂਗੇ, ਉੱਦਾਂ ਉੱਦਾਂ ਸਾਗ ਜਿਹੜਾ ਰੰਗ ਹੋਰ ਵੀ ਦਿੰਦਾ ਜਾਊਗਾ। ਆ ਵੇਖੋ ਕਿੱਡਾ ਵਧੀਆ ਬਣੀ ਗਿਆ। ਵਾਹਿਗੁਰੂ। ਲਓ ਜੀ, ਇੱਕ ਹੱਥ ਨਾਲ ਕੈਮਰਾ ਜੀ। ਆਹੋ ਚੱਲ ਲੈ ਆਉਣਾ ਸੀ ਨਾਲ। ਲਓ ਜੀ, ਲਓ ਜੀ, ਵੇਖੋ ਇਹਨੂੰ ਮੈਂ ਹੁਣ ਘੋਟਾਂ। ਅਲਣ ਜਿੰਨਾ ਕੁ ਪਾਉਣਾ ਸੀ ਆਪਾਂ ਪਾ ਲਿਆ ਵੇ। ਤੜਕਾ ਮੈਂ ਕਿਹਾ ਅੱਗ ਬਲਣ ਡਈ ਆ ਤੇ ਤੜਕਾ ਵੀ ਲਾ ਲਈਏ, ਟਾਈਮ ਵਾਹਵਾ ਹੋ ਗਿਆ। ਤੇ ਚਲੋ ਵਾਹਿਗੁਰੂ। ਇੱਧਰ ਆਪਾਂ ਸਾਗ ਜਿਹੜਾ ਰਹਿ ਗਿਆ ਉਹਨੂੰ ਘੋਟ ਲਈਏ ਚੰਗੀ ਤਰ੍ਹਾਂ। ਅੱਗ ਬਲਣ ਡਈ ਪੂਰੇ ਜੋਰਾਂ ਸ਼ੋਰਾਂ ਤੇ, ਤੜਕਾ ਡਿਆ ਭੁੱਜਣ। ਇਹ ਕੜਾਹੀ ਦੇ ਵਿੱਚ ਤੜਕਾ ਤਾਂ ਲਾਇਆ ਕਿਉਂਕਿ ਅੱਗੇ ਵੀ ਕਾਲੀ ਹੈ, ਪਿਛਲੇ ਸਿਆਲ ਵੀ ਇਹ 'ਚ ਤੜਕਾ ਤੁੜਕਾ ਭੁੰਨਦੇ ਰਹੇ ਆ ਵੀ। ਇਹ ਨਿਖਰਦੀ ਨਹੀਂ ਆ। ਇੱਕ ਪੀਜੇ ਬਣਾ ਬਣਾ ਕੇ ਇਹਨਾਂ ਨੇ ਡੰਡ ਲਾਈ ਨਿਆਣਿਆਂ ਨੇ। ਹੁਣ ਮੈਂ ਕਿਹਾ ਰਹਿਣ ਦਿੰਦੇ, ਕੋਈ ਨਹੀਂ, ਜਿੰਨਾ ਚਿਰ ਚੱਲਦੀ ਚਲਾਉਂਦੇ ਆ ਵੀ ਇਹਦਾ ਢੱਕਣ ਆ। ਉੱਦਾਂ ਵਧੀਆ ਵਾ, ਵਿੱਚੋਂ ਸਾਫ਼ ਸਾਰੀ ਏ, ਬਾਹਰੋਂ ਹੀ ਆ। ਮੈਂ ਕਿਹਾ ਕੋਈ ਨਹੀਂ, ਆਪਾਂ ਕਿਹੜੀ ਦਾਜ ਦੇਣੀ ਆ ਜਿਹੜੇ ਅਗਲੇ ਕਹਿਣਗੇ ਪਾਲੇ ਕਾਲੇ ਭਾਂਡੇ ਦੇ ਤੇ। ਜਿੰਨ ਚਿਰ ਇਹਦਾ ਚੱਲਦੇ ਭਾਂਡੇ ਚਲਾਉਂਦੇ ਆ। ਮਹਾਰਾਜ ਬਾਬਾ ਸੁੱਖ ਰੱਖੇ, ਜਦੋਂ ਮੌਕਾ ਮਿਲਿਆ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਘਰ ਦਊਗਾ, ਭਾਂਡੇ ਵੀ ਨਵੇਂ ਲੈ ਲਾਂਗੇ, ਵਟਾ ਲਾਂਗੇ। ਅਜੇ ਜ਼ਿੰਦਗੀ ਦੇ ਜਿੰਨੀ ਕੁ ਜ਼ਿੰਦਗੀ ਨਾਲ ਚੱਲਣ ਜੋਗੇ ਹੈਗੇ। ਬੰਦੇ ਦਾ ਤੇ ਘੜੀ ਦਾ ਨਹੀਂ ਪਤਾ। ਇਹ ਤੇ ਫਿਰ ਵੀ ਕਾਲੇ ਪੀਲੇ ਜਿੱਦਾਂ ਦੇ ਇਹਨਾਂ ਨੇ ਤੇ ਟਾਈਮ ਕੱਢ ਹੀ ਜਾਣਾ। ਬੰਦੇ ਸਾਵਾਂ ਦਾ ਨਹੀਂ ਪਤਾ, ਚੀਜ਼ ਤੇ ਰੁਪਈਏ ਵਾਲੀ ਜਿਹੜੀ ਸਾਲ ਕੱਢ ਜਾਂਦੀ, ਤੇ ਬੰਦੇ ਦੇ ਸਾਹ ਜਿਹੜੇ ਉਹਨਾਂ ਦੀ ਨਹੀਂ ਦਾ ਨਹੀਂ ਪਤਾ। ਉਹ ਤੜਕਾ ਭੁੱਜਣ ਡਿਆ ਪਿਆ। ਆ ਵੇਖੋ ਸਾਗ, ਉਹ ਧਨੀਆ ਵੀ ਧੋ ਕੇ ਰੱਖ ਲਿਆ। ਵੇਖੋ ਸਾਗ ਕਿੱਡਾ ਵਧੀਆ ਬਣਿਆ। ਵੇਖ ਲਓ, ਆਵੇ ਮਿਹਨਤ ਰੰਗ ਲੈ ਆਈ। ਮਿਹਨਤ ਸਾਢੇ ਬਾਰਾਂ ਇੱਕ ਵਜੇ ਦਾ ਜਦੋਂ ਧਰਿਆ, ਮੈਂ ਵੀ ਚੁੱਲ੍ਹਾ ਨਹੀਂ ਛੱਡਿਆ ਵੀ ਫਿਰ ਕੀ ਫਾਇਦਾ ਭੁੜਕਦਿਆਂ ਭੜਕਾਉਂਦਿਆਂ। ਅੱਜ ਮੈਂ ਕਿਹਾ ਨਹੀਂ ਬੱਤੀ ਆਉਂਦੀ, ਆਪਾਂ ਲਾਹ ਲਈ ਲੈਂਦੇ, ਭਲਕੇ ਸਾਗ ਹੋਣਾ ਵਾ, ਭਲਕੇ ਲੀੜਾ ਕੱਪੜਾ ਧੋ ਲਾਂਗੇ। ਵੇਲੇ ਨਾਲ ਲਾਵਾਂਗੇ ਨਾ ਮਸ਼ੀਨ, ਮੋਟਰ ਉਧਰੋਂ ਨਾਲ ਚਲਾ ਲਾਂਗੇ ਤਾਜ਼ੇ ਪਾਣੀ ਦੀ। ਇੱਧਰ ਖਾ ਲਓ ਗਿਚਕ ਤੇ ਮੂੰਗਫਲੀਆਂ। ਆਖਿਓ ਨਾ ਕੱਲੇ ਖਾਲੇ ਖਾਈ ਜਾਂਦੇ, ਨਾਲ ਨਾਲ ਸਾਗ ਬਣਾਈ ਜਾਂਦੇ, ਨਾਲ ਨਾਲ ਖਾਈ ਜਾਂਦੇ ਜੀ। ਤੜਕਾ ਭੁੱਜ ਗਿਆ। ਚੁੱਲ੍ਹੇ ਦਾ ਤੜਕਾ ਭੁੰਨਣਾ, ਸਮੈਲ ਵਧੀਆ ਵਧੀਆ ਆਉਂਦੀ। ਅੰਦਰ ਤੇ ਇਵੇਂ ਹੀ ਆ ਹੁਣ, ਪਰ ਟਾਈਮ ਪਾਸ ਕੀ ਕਰਨਾ। ਚਲੋ ਜੀ, ਵਾਹਿਗੁਰੂ। ਇੰਨਾ ਨਹੀਂ ਆਪਾਂ ਸਾਗ ਲਿਆ ਤਾਂ ਸਾਗ ਥੋੜ੍ਹਾ ਹੀ ਲਿਆ ਸੀ। ਚਲੋ ਕੋਈ ਨਹੀਂ, ਫਿਰ ਬਣਾ ਲਾਂਗੇ, ਧਰਨ ਕਰਨ ਦੀ ਨਹੀਂ ਘਾਲੋਂ। ਸਰੀਰ ਤੰਦਰੁਸਤੀ ਬਖਸ਼ੇ ਮਹਾਰਾਜ। ਚਲੋ ਇਹਨੂੰ ਢੱਕ ਦਈਏ, ਇਹਦੇ ਦਾ ਮੂੰਹ ਸਿਰ ਇੱਕ ਵਾਰੀ ਧੋਈਏ ਸਵਾਰ ਕੇ ਪਤੀਲੀ ਦਾ ਵੀ। ਲਓ ਜੀ, ਓ ਵਾਹਿਗੁਰੂ। ਧਨੀਆ ਵੀ ਦਿੱਤਾ ਜੀ ਪਾ। ਚਲੋ ਜੀ, ਧਨੀਏ ਤੋਂ ਬਿਨਾਂ ਜਿੰਨਾ ਚਿਰ ਆਉਂਦਾ ਓਨਾ ਚਿਰ ਤੇ ਪਾਵਾਂਗੇ ਸਬਜ਼ੀਆਂ, ਤੁਹਾਨੂੰ ਪਤਾ ਅਧੂਰੀਆਂ। ਵੇਖੋ ਖੱਟਾ ਖੱਟਾ ਬਾਥੂ ਵਾਲਾ ਸਾਗ ਤੇ ਨਾਲ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰੀਏ ਐਂਡ। ਪ੍ਰਸ਼ਾਦੇ ਲਾਉਣੇ ਉਹਨਾਂ ਦਾ ਕੀ, ਉਹ ਤੇ ਸਭ ਭੈਣਾਂ ਬਣਾਉਂਦੀਆਂ ਲਾਉਂਦੀਆਂ ਖਾਂਦੇ ਆ। ਸਾਗ ਵੀ ਬਣਾਉਂਦੀਆਂ ਹੀ ਆ, ਇਹ ਤਾਂ ਆਪਣੀ ਡਿਊਟੀ ਆ ਕਿ ਆਪਾਂ ਪੂਰੀ ਕਰਨੀ ਕਰਨੀ ਆ। ਸਾਥ ਸਪੋਰਟ ਜ਼ਰੂਰ ਕੇਅਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਆਵਾਜ਼ ਕਰਿਓ। ਚਲੋ ਜੀ, ਸਤਿ ਸ੍ਰੀ ਅਕਾਲ ਜੀ। ਵੀਡੀਓ ਦਾ ਕਰੀਏ ਐਂਡ, ਇੱਥੋਂ ਹੋ ਗਿਆ ਜੀ ਐਂਡ। ਸਾਗ ਨੂੰ ਲੱਗ ਗਿਆ ਤੜਕਾ।